ਥਾਣਾ ਟਾਂਡਾ ਦੀ ਪੁਲਿਸ ਨੇ ਪਾਕਿਸਤਾਨ ਤੋਂ ਤਸਕਰੀ ਰਾਹੀਂ ਆ ਰਹੀ ਹੀਰੋਇਨ ਬਰਾਮਦ ਕਰ ਇੱਕ ਵੱਡੀ ਸਫਲਤਾ ਹਾਸਲ ਕੀਤੀ। ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ਼੍ਰੀ ਦਵਿੰਦਰ ਸਿੰਘ ਜੀ।
ਕੱਲ ਸੱਲਾ ਰੋਡ ਤੇ ਨਾਕਾ ਲਾਇਆ ਹੋਇਆ ਸੀਗਾ ਔਰ ਉਸੇ ਦੌਰਾਨ ਇੱਕ ਨੋਵਾ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਪੁਲਿਸ ਪਾਰਟੀ ਦੇ ਨਾਲ ਰੋਕਿਆ ਗਿਆ। ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਸਾਡੀ ਟੀਮ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ, ਔਰ ਉਹਦੇ ਵਿੱਚ ਇੱਕ ਸਾਡਾ ਇੱਥੋਂ ਲੋਕਲ ਬੰਦਾ, ਜਿਹਦੇ ਤੇ ਸਾਨੂੰ ਕਾਫੀ ਦੇਰ ਤੋਂ ਉਹਦੀਆਂ ਜਿਹੜੀਆਂ ਗਤੀਵਿਧੀਆਂ ਕੁਝ ਸ਼ੱਕੀ ਵੀ ਲੱਗ ਰਹੀਆਂ ਸੀਗੀਆਂ ਔਰ ਅਸੀਂ ਉਹਨੂੰ ਫੋਲੋ ਵੀ ਕਰ ਰਹੇ ਸੀ। ਇਹਦੀ ਐਕਟੀਵਿਟੀ ਅਸੀਂ ਦੇਖੀ ਕਿ ਅੰਮ੍ਰਿਤਸਰ ਵਾਲੀ ਸਾਈਡ ਤੇ ਆ ਔਰ ਫਿਰ ਉੱਥੋਂ ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਆਇਆ ਤੇ ਸਾਡੀ ਪੁਲਿਸ ਪਾਰਟੀ ਦੇ ਮੁਸਤੈਦੀ ਦੇ ਨਾਲ ਇਹਨੂੰ ਰੋਕ ਕੇ ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਮੰਗਵਾਈ ਹੋਈ ਥਰੂ ਡਰੋਨ ਪਾਕਿਸਤਾਨ ਤੋਂ, ਜਿਹਦੇ ਵਿੱਚ ਇਹਦੇ ਪੈਕ ਦੇ ਵਿੱਚ ਬਕਾਇਦਾ ਉਰਦੂ ਦੇ ਜਿਹੜੇ ਲਫ਼ਜ਼ ਦੇ ਨਾਲ ਮੋਹਰਾਂ ਨਾਲ ਦੀਆਂ ਪ੍ਰੋਪਰਲੀ ਜਿਹੜੀ ਫੈਕਟਰੀ ਦੀਆਂ I think ਉਹ ਵੀ ਨਾਲ ਲੱਗੀਆਂ ਹੋਈਆਂ ਦੇਖੀਆਂ ਸੀਗੀਆਂ, ਉਹਨੂੰ ਵੀ ਕਬਜ਼ੇ ਦੇ ਵਿੱਚ ਲਿਆਇਆ। ਇਹਦੇ ਵਿੱਚ ਸਾਨੂੰ ਇੱਕ ਕਿਲੋ ਸੌ ਗ੍ਰਾਮ ਜਿਹੜੀ ਹੈਰੋਇਨ ਹੈ ਸਾਨੂੰ ਪ੍ਰਾਪਤ ਹੋਈ ਹੈ ਔਰ ਇਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਕੋਲੋਂ ਅਸੀਂ ਇਹ ਸਾਰੀ ਰਿਕਵਰੀ ਕੀਤੀ ਆ ਜੀ। ਇੱਕ ਇਹਨਾਂ ਦੇ ਕੋਲੋਂ ਨੋਵਾ ਗੱਡੀ ਆ, ਨੋਵਾ ਗੱਡੀ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਹੈਰੋਇਨ ਵੀ ਸਾਡੇ ਕਬਜ਼ੇ ਵਿੱਚ ਆ। Thank you.